ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਵਿਖਾਉਣੀਆਂ। ਇੱਕ ਪਹਿਲਾ ਸੂਆ ਝੋਟੀ ਤੁਹਾਨੂੰ ਗੱਭਣ ਦਿਖਾਵਾਂਗੇ ਤੇ ਇੱਕ ਆ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਉਣੀ ਹੈ। ਤੇ ਬਾਕੀ ਇੱਥੇ ਆਓ, ਆਪਣੀਆਂ ਪਾਸ ਕਰਕੇ, ਤਸੱਲੀ ਕਰਕੇ, ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ?
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ 9501296185।
ਠੀਕ ਹੈ ਜੀ। ਤੇ ਅੱਜ ਦੋ ਹੀ ਆ ਫਿਰ?
ਅੱਜ ਦੋ ਹੀ ਵੀਰ ਜੀ।
ਠੀਕ ਹੈ।
ਹਾਂਜੀ ਹਾਂਜੀ। ਮਾਲ ਐਂ ਜੀ ਰੱਬ ਦੀ ਕਿਰਪਾ ਨਾਲ ਰੋਜ਼ ਵਿਕਦਾ ਹੀ ਰਹਿੰਦਾ ਜੀ।
ਇੱਕ ਗੱਭਣ ਤੇ ਇੱਕ ਗੱਭਣ ਤੇ ਇੱਕ ਤੋਕੜ ਗੱਭਣ ਹੈ ਨਾ?
ਹਾਂਜੀ, ਇੱਕ ਤੋਕੜ ਗੱਭਣ, ਵੱਡੀ ਝੋਟੀ ਰਿਕਾਰਡਡ।
ਠੀਕ ਆ।
ਹਾਂਜੀ ਹਾਂਜੀ।
ਚਲੋ ਪਹਿਲਾਂ ਫਿਰ ਆਹੀ ਝੋਟੀ ਵਿਖਾ ਦਈਏ।
ਹਾਂਜੀ ਹਾਂਜੀ। ਇਹ ਪਹਿਲਣ ਹੈ ਵੀਰ ਜੀ ਕੱਟੀ।
ਪਹਿਲਾ ਸੂਆ ਸੂਣਾ ਇਹਨੇ? ਅੱਛਾ।
ਪਿਓਰ ਪਹਿਲਾ ਸੂਆ ਆ ਤੇ ਮੂੰਹ ਚਾਰ ਦੰਦ, ਛਿੱਗੀ ਵਾਲੇ ਤੋੜੇ ਆ ਜੀ।
ਅੱਛਾ।
ਹਾਂਜੀ ਹਾਂਜੀ।
ਤੇ ਅਜੇ ਕੋਈ ਲੈ ਜਾਊਗੀ ਟਾਈਮ ਸੂਣ ਚ ਨਾ?
ਮੈਂ ਟਾਈਮ ਆ ਵੇਖੋ ਵੀਰ ਜੀ, ਬਟਨਾਂ ਵਾਲਾ ਲੇਵਾ ਲੱਗਾ ਝੋਟੀ ਨੂੰ।
ਠੀਕ ਹੈ, ਤਿਆਰ ਹੁੰਦੀ ਹੈ ਚੰਗੀ।
ਤਿਆਰ ਹੁੰਦੀ ਹੈ ਕਾਫੀ, ਜਿੰਨਾ ਲੇਵਾ ਪਛਾਣ ਤੋਂ ਮਾੜਾ ਵਿਖਾਓ।
ਅਜੇ ਕੋਈ ਹਫਤਾ 10 ਦਿਨ ਜਿਹਨੇ ਲੈ ਜਾਣੀ।
ਆ ਸੂਲ ਨੂੰ ਲੇਵਾ ਲਾਜੂ ਪਹਿਲਣ ਕੱਟੀ।
ਅਜੇ ਪਹਿਲਾ ਸੂਆ ਸੂਣਾ ਇਹਨੇ ਤੇ।
ਇਹ ਵੀਰ ਜੀ ਆਪਣੇ ਸੱਜਣ ਮਿੱਤਰ ਵੀਰ ਕੋਈ ਆਈ ਆ।
ਅੱਛਾ।
ਇਹਦੀ ਮਾਂ 15 ਕਿਲੋ ਦੁੱਧ ਕੱਢਦੀ ਰਹੀ ਝੋਟੀ ਦੀ। ਤੇ ਬਾਕੀ ਇਹ ਬਰੀਡ ਵਾਲੀ ਝੋਟੀ ਵੇਖੋ, ਜੱਤ ਵਾਲੀ ਕੱਟੀ ਆ।
ਅੱਛਾ। ਤੇ ਆ ਥਣ ਵੀ ਇਹਦੇ ਆਪਾਂ ਦੇਖ ਸਕਦੇ ਹਾਂ, ਚੰਗੇ ਗੈਪ ਤੇ ਆ।
ਹਜੇ ਥਾਂ ਥੁਣ ਤੇ ਬਣਾਉਣੇ ਆ ਤੇ ਦਿਨ ਹਫਤਾ ਪੂਰਾ ਖੜਦੀ ਵੀਰ ਜੀ।
ਠੀਕ ਹੈ।
ਹਫਤਾ ਪੂਰਾ ਭਰੀ ਆ, ਮਣਕੀ ਅੱਖ ਦੀ ਆ। ਆ ਕਈਆਂ ਵੀਰਾਂ ਦਾ ਸ਼ੌਂਕ ਹੁੰਦਾ ਕਾਲੀ ਮੈਂਹ ਹੋਵੇ ਮਣਕੀ ਅੱਖ ਦੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਬਾਕੀ ਛੋਟੇ ਸਿੰਗ ਦੀ ਆ ਵੀਰ ਜੀ।
ਬਿਲਕੁਲ ਗੋਲ ਸਿੰਗ ਦੀ ਆ, ਦੋਵੇਂ ਅੱਖਾਂ ਇਹਦੀਆਂ ਬਿੱਲੀਆਂ।
ਆ ਜਾ ਆ ਜਾ। ਬਾਕੀ ਲੇਵਾ ਜਦੋਂ ਆਪਣੇ ਆਪ ਦਾ ਆਏਗੀ, ਚੰਗਾ ਸੋਹਣਾ ਬਣਾਏਗੀ।
ਠੀਕ ਹੈ ਜੀ, ਲੈ ਜਾਓ।
ਥੋੜੀ ਡਰਦੀ ਹੈ ਜੀ।
ਤੇ ਬਾਕੀ ਗਾਂ ਨੂੰ ਵੀ ਹਵਾਨਾ ਚੰਗਾ ਭਰੰਦੀ ਆ, ਗਾੜ ਵੀ ਚੰਗੀ ਨਿਕਲੂਗੀ ਇਹਦੀ।
ਹਾਂਜੀ ਹਾਂਜੀ।
ਕਿੰਨਾ ਫਿਰ ਰੱਖਣਾ ਵੀਰ ਜੀ ਇਹਦਾ ਮੁੱਲ?
ਮੁੱਲ ਇਹਦਾ ਵੀਰ ਜੀ ਜਾਇਜ਼ ਹੀ ਆ।
ਕਿੰਨਾ ਕੁ?
ਇਹ ਵੀਰ ਜੀ ਕਿੰਨੇ ਦੀ ਦੇ ਦਈਏ, ਤੁਸੀਂ ਦੱਸ ਦਿਓ।
ਜਾਂ ਅੱਜ ਹੀ ਗੱਲ ਕਰ ਦਈਏ ਕਿ
ਮੈਂ ਤਾਂ ਲੱਖ ਵਟਿਆ ਜਾਵੇ।
ਭਾਵੇਂ ਡੇਢ ਫੱਟ ਲਓ।
ਲੱਖ ਦੀ ਵੇਚਦੀ ਆ ਤਾਂ ਸੂਆ ਬੜਾ ਘੱਟ ਜੇ ਮਹੀਂ ਦਾ ਬਾਹਰ।
ਉਹ ਤੇ ਚਲੋ ਗੱਲ ਹੈਗੀ ਆ, ਬਾਕੀ ਇਹ ਆ ਵੀ ਚਲੋ
ਹਾਂਜੀ, ਹੁਣ ਤੁਸੀਂ ਵੀ ਸਿਆਣੇ ਵੀਰ ਜੀ, ਚਲੋ ਪਹਿਲਾਂ ਕੱਟੀ ਆ, ਦੋ ਸੂਏ ਚੋ ਕੇ ਫੇਰ ਰੁਪਈਏ ਵੱਟ ਲਈਦੇ ਆ।
ਨਵੀਂ ਝੋਟੀ ਆ।
ਨਵੀਂ ਝੋਟੀ ਆ, ਬਾਕੀ ਇਹ ਕੱਟੀ ਤਿਆਰ ਹੋਣੀ ਆ, ਤਾਜੀ ਮੰਨ ਲਓ ਸੂਣੀ ਆ, ਜਿੱਦਣ ਤਾਜੀ ਹੁਣ ਮੰਨ ਲਓ ਸਾਰੀਆਂ ਗਰਮੀਆਂ ਨੇ ਠੋਕ ਕੇ ਦੁੱਧ ਦੇਣਾ, ਤੇ 2 ਮਹੀਨੇ ਗਰਮੀ ਰਹਿ ਗਈ ਸਾਰੀ।
ਹਾਂਜੀ ਹਾਂਜੀ ਹਾਂਜੀ।
ਤੇ ਮੰਨ ਲਓ ਵੀ ਹੁਣ ਉਹ ਤੋਕੜ ਗੱਭਣ ਆ, ਜੇ ਕੋਈ ਜੋੜਾ ਲੈ ਜਾਊਗਾ ਇਹਨੇ ਓਨਾ ਚਿਰ ਨੂੰ ਤੋਕੜ ਹੋ ਜਾਣਾ, ਉਹਨੇ ਸੂ ਪੈਣਾ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ ਹਾਂਜੀ। ਹੁਣ ਵੀਰ ਜੀ ਹਾਂ ਨਾ ਜਿਹੜੀ ਦੇਣੀ ਆ, ਹਾਂ ਨਾ 76,000 ਦੀ ਝੋਟੀ ਦੇ ਦਾਂਗੇ।
76,000 ਦੀ।
ਹਾਂਜੀ, ਚਲੋ 75 ਦੀ ਦੇ ਦਾਂਗੇ।
ਹਜ਼ਾਰ ਹੋਰ ਛੱਡ ਦਈਏ, 75 ਦੀ ਦੇ ਦੇ। ਠੀਕ ਹੈ, 75,000।
ਕੋਈ ਫੋਨ ਲਾਵੇ, ਤੁਹਾਨੂੰ ਪਤਾ ਦੂਰ ਨੇੜੇ ਜਾਣਾ ਹੁੰਦਾ ਮਾਲ, ਮਾਨਤਾਨ ਖੁੱਲਾ ਹੋਊਗਾ।
ਖੁੱਲਾ ਕਰ ਦੋਗੇ ਮਾਨਤਾਨ? ਖੁੱਲਾ ਮਾਨਤਾਨ ਹੋ ਜਾਊਗਾ।
ਹੁਣ ਜਿੰਨੇ ਕੁ ਵੀਰ ਜੀ ਆਪਾਂ ਮੰਨ ਲਓ ਵੀ ਆਖਿਆ ਨਾ, ਇੰਨੇ ਕੁ ਦੀ ਤਾਂ 2 ਮਹੀਨੇ ਵੀ ਚੋਲਾਂਗੇ ਨਾ ਸੂਗੇ, ਤੇ ਫੇਰ ਇੰਨੇ ਦੀ ਵਿਕ ਜਾਣੀ 75 ਦੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ
ਠੀਕ ਹੈ। ਤੇ ਹੁਣ ਇੱਕ ਆ ਤੋਕੜ ਗੱਭਣ ਮੱਝ ਆ, ਚੰਗੇ ਕੱਦ ਕਾਠ 'ਚ ਆ ਤਰ੍ਹਾਂ।
ਹਾਂਜੀ ਹਾਂਜੀ। ਮੈਂ ਨਾ ਪਲੀ ਵੀਰ ਜੀ ਪੂਰੀ ਦੇ।
ਕਿੰਨੇ ਚਿਰ ਦੀ ਗੱਭਣ ਆ?
ਇਹ ਵੀਰ ਜੀ 5 ਮਹੀਨਿਆਂ ਦੀ ਗੱਭਣ ਜੀ।
ਤੇ ਦੁੱਧ?
ਦੁੱਧ ਦੇ ਕੋ ਵੀਰ ਜੀ, ਦੁੱਧ ਦੇ ਹੁਣ ਛੱਡਣ ਛੁੱਡਣ ਹੀ ਦੇ, ਹਜੇ ਥਾਂ ਥੁਣ ਪਾਸ ਕਰਨ ਵਾਲਾ ਕੰਮ ਜੀ, 3 ਹੋ ਜੇ 2.5 ਹੋ ਜੇ ਇੰਨਾ ਕੁ ਹੋਊਗਾ।
ਠੀਕ ਹੈ। ਠੀਕ ਹੈ, 2.5-3 ਲੀਟਰ ਦੁੱਧ ਹੈਗਾ ਹੁਣ।
ਹਾਂਜੀ ਹਾਂਜੀ ਹਾਂਜੀ।
ਇਹ ਆ ਵੀ ਚਲੋ ਥਣ ਥੁਣ ਵਧੀਆ ਪਾਸ ਕਰਾ ਦੂਗੀ।
ਇਹ ਵੀਰ ਜੀ ਜਿਹੜਾ ਮੰਨ ਲਓ ਵੀਰ ਲੈ ਗਿਆ ਨਾ,
ਤੇ ਇਹਨੇ ਸੱਜਣ ਨੇ ਕਿੰਨਾ ਕੱਢਿਆ ਦੁੱਧ?
ਸੱਜਣ ਵੀਰ ਜੀ 14 ਕਿਲੋ ਕੱਢਦੀ ਰਹੀ, ਬਣੀ ਥੋੜੀ ਜਿਹੀ ਲੇਟ ਜੀ।
ਠੀਕ ਆ।
ਹਾਂਜੀ ਹਾਂਜੀ।
ਚਲੋ ਲੈ ਜਾ।
ਬਾਕੀ ਪਿੱਠ ਪੂਰੀ ਵਾਲੀ
ਬਾਕੀ ਇਹ ਆ ਵੀ ਚਲੋ ਕੋਈ ਸਾਂਭ ਲਾ, ਕੋਈ ਲੈ ਜਾਊਗਾ। ਸੂਣ ਤੱਕ ਇਹਨੇ ਸਰੀਰ ਚੰਗਾ ਭਰ ਜਾਣਾ ਵਾ, ਪਿੱਠ ਪੁੜੇ ਦੀ ਚੰਗੀ ਆ ਤਾਂ।
ਹੁਣ ਵੀ ਸਰੀਰ ਚੰਗਾ ਜੀ। ਵੇਖੋ ਵੀਰ ਜੀ, ਛੋਟੇ ਸਿੰਗ ਦੀ ਝੋਟੀ।
ਲੈ ਜਾ। ਬਾਕੀ ਥੱਲੇ ਖੁੱਲੇ ਹਵਾਨੇ ਦੀ ਮਾਲਕ ਆ, ਜਿੱਦਣ ਤਿਆਰ ਹੋ ਗਈ ਚੰਗੀ ਭਰਨੀ ਥੱਲੇ। ਇਹ ਵੀ ਚਲੋ ਹੁਣ ਤੋਕੜ ਹੋਈ ਆ। ਤੇ ਆ ਥਣ ਇਹਦੇ ਆਪਾਂ ਦੇਖ ਸਕਦੇ ਆ ਲਾਗੇ ਤੋਂ।
ਮੈਂ ਵੀਰ ਜੀ ਦੁੱਧ ਵਾਲੀ ਆ, ਬਾਕੀ ਕਹਿਣਾ ਥੋੜੀ ਜਿਹੀ ਬਣੀ ਲੇਟ ਆ ਝੋਟੀ।
ਤੇ ਇਹਦਾ ਫਿਰ ਮੁੱਲ
ਮੁੱਲ ਇਹਦਾ ਜਾਇਜ਼ ਹੀ ਕਰ ਦਈਏ,
ਕਿੰਨਾ ਕੁ?
ਇਹਦਾ ਤੁਸੀਂ ਕਰ ਦਿਓ, ਤੁਸੀਂ ਦੱਸ ਦਿਓ ਅੱਜ।
ਆਪ ਹੀ ਕਰ ਦੋ। ਕਿੰਨੇ ਦੀ ਦੇ ਦਈਏ?
ਮੈਂ ਤਾਂ ਨਾ 60 ਵਟਿਆ ਜਾਵੇ।
ਨਹੀਂ, 60 ਨਾ ਵੱਟੀਏ, 50 ਕੁ ਵੱਟ ਲਈਏ।
ਹਾਂਜੀ, 50 ਦੇ ਵੀਰ ਜੀ 55,000 ਦੀ ਤਾਂ ਫੰਡਰ ਮੈਂ ਜੇ ਵੇਖੋ ਚੰਗੀ।
ਕਿ ਹੋਰ ਕਰ ਦਈਏ ਮਾਨਤਾਨ?
ਹਾਂਜੀ, ਤੁਸੀਂ ਕਰ ਦਿਓ ਵੀਰ ਜੀ।
ਹੋਰ ਕਰ ਦਈਏ ਮਾਨਤਾਨ। ਪੂਰੇ 45 ਦੀ ਜਾਣ ਦੀ ਆ ਫਿਰ।
ਨਹੀਂ, 45 ਦਾ ਧੱਕਾ ਜਾਣਾ ਜੀ ਵੀਰ ਜੀ।
ਨਹੀਂ ਨਹੀਂ, ਜਾਣ ਦੀ।
55 ਦੇ ਤਾਂ ਫੰਡਰ ਆ ਮੰਨ ਲਓ, ਜੇ ਕੋਈ ਵੀਰ ਲੈ ਵੀ ਜਾਊਗਾ, ਇਹਨੂੰ ਕੀ ਇਹਦਾ ਕੀ ਘਾਟਾ ਆਇਆ ਵੀਰ ਜੀ ਕਿਸੇ ਨੂੰ।
ਅੱਗੇ ਕਿੰਨੇ ਦਿਨਾਂ ਬਾਅਦ ਅੱਜ ਪਾਈ ਆ ਵੀਡੀਓ।
ਹਾਂਜੀ ਹਾਂਜੀ, ਤੁਸੀਂ ਫਿਰ ਘੁੰਮਣ ਫਿਰਨ ਗਏ ਹੋਣਾ।
ਅਸੀਂ ਵਿੱਚੋਂ ਚੱਲ ਗਏ ਸੀ, ਵਿੱਚ ਹਫਤਾ ਹੀ ਲੱਗ ਗਿਆ ਸਾਨੂੰ ਉੱਧਰ।
ਹਾਂਜੀ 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 ਹਾਂਜੀ, ਤੁਸੀਂ ਫਿਰ ਘੁੰਮਣ ਫਿਰਨ ਗਏ ਹੋ।
ਜਾਣ ਦੀ ਹੈ 45 ਦੀ, ਕੁਛ ਨਹੀਂ ਹੁੰਦਾ ਫਿਰ।
ਚਲੋ ਦੇ ਦਾਂਗੇ, ਤੁਸੀਂ ਕਹਿ ਤਾ ਤੇ 45 ਦੀ ਘਾਟਾ ਤੇ ਘਾਟਾ ਸਹੀ, 45 ਦੀ ਦੇ ਦਾਂਗੇ।
ਠੀਕ ਆ। ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਕੋਈ ਚੈੱਕ ਪਾਸ ਕਰਵਾ ਕੇ ਲੈ ਜਾਣ।
ਚੈੱਕ ਵੀਰ ਜੀ 2 ਦਿਨਾਂ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਚੈੱਕ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਕਰਾ ਕੇ ਕੋਈ ਦੱਸ ਦੇ ਆਪਾਂ ਨੂੰ।
ਠੀਕ ਹੈ।
ਹਾਂਜੀ।
ਬਾਕੀ ਇੱਥੇ ਆਓ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ।